ਮਰਦਾਂ ਵਿੱਚ ਧਾਂਤ ਪੈਣਾ ਜਾਂ ਸੁਪਨ ਦੋਸ਼ ਹੋਣਾ ਇੱਕ ਅਜਿਹਾ ਰੋਗ ਹੈ ਜਿਸ ਦੇ ਪੈਣ ਨਾਲ ਸਰੀਰ ਕਮਜ਼ੋਰ ਹੋ ਜਾਂਦਾ ਹੈ, ਕਮਰ ਦਰਦ ਅਤੇ ਲੱਤਾਂ ਵਿੱਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਧਾਂਤ ਪੈਣ ਦੇ ਕਾਰਨ, ਧਾਂਤ ਪੈਣ ਦੇ ਇਲਾਜ ਬਾਰੇ ਜਾਣਕਾਰੀ ਦੇਵਾਂਗਾ ਕਿ ਕਿਸ ਤਰ੍ਹਾਂ ਮਾਮੂਲੀ ਚੀਜ਼ਾਂ ਨਾਲ ਹੀ ਇਸ ਰੋਗ ਤੋਂ ਛੁਟਕਾਰਾ ਪ੍ਰਾਪਤ ਕੀਤਾ ਜਾ ਸਕਦਾ ਹੈ। ਜੇਕਰ YouTube ਤੇ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਧਾਂਤ ਪੈਣਾ ਜਾਂ ਸੁਪਨ ਦੋਸ਼ ਹੋਣ ਦਾ ਅਰਥ ਹੈ ਮਣੀ ਦਾ ਲੋੜ ਤੋਂ ਬਿਨਾਂ ਹੀ ਸਰੀਰ ਵਿੱਚ ਵਗਦੇ ਰਹਿਣਾ। ਇਹ ਇੱਕ ਬਹੁਤ ਹੀ ਨਾਮੁਰਾਦ ਬਿਮਾਰੀ ਹੈ। ਇਸ ਰੋਗ ਨਾਲ ਤਬੀਅਤ ਹਮੇਸ਼ਾ ਖਰਾਬ ਹੀ ਰਹਿੰਦੀ ਹੈ। ਜੇਕਰ ਇਹ ਰੋਗ ਜ਼ਿਆਦਾ ਵੱਧ ਜਾਵੇ ਤਾਂ ਆਦਮੀ ਨਾਮਰਦ ਵੀ ਹੋ ਜਾਂਦਾ ਹੈ, ਸਰੀਰ ਵਿੱਚ ਸਤਿਆ ਖਤਮ ਹੋ ਜਾਂਦੀ ਹੈ। ਧਾਂਤ ਪੈਣ ਦੇ ਕਈ ਕਾਰਨ ਹੋ ਸਕਦੇ ਹਨ, ਜਿਵੇਂ ਮਸਾਨੇ ਵਿੱਚ ਗਰਮੀ ਰਹਿਣ ਨਾਲ, ਜ਼ਿਆਦਾ ਕਬਜ਼ ਰਹਿਣ ਨਾਲ, ਬਵਾਸੀਰ ਹੋਣ ਨਾਲ, ਖੱਟੀਆਂ ਤਲੀਆਂ ਫਾਸਟ ਫੂਡ ਚੀਜ਼ਾਂ ਦਾ ਸੇਵਨ ਕਰਨ ਨਾਲ, ਗਰਮ ਦਵਾਈਆਂ ਦਾ ਜ਼ਿਆਦਾ ਪ੍ਰਯੋਗ ਕਰਨ ਨਾਲ ਵੀ ਧਾਂਤ ਪੈਣੀ ਸ਼ੁਰੂ ਹੋ ਜਾਂਦੀ ਹੈ। ਇਹਨਾਂ ਕਾਰਨਾਂ ਨਾਲ ਆਦਮੀ ਦਾ ਵੀਰਜ ਪਤਲਾ ਹੋ ਜਾਂਦਾ ਹੈ ਤੇ ਵੀਰਜ ਆਪਣੇ ਆਪ ਹੀ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਇਸ ਦਾ ਇਲਾਜ ਸਾਨੂੰ ਤੁਰੰਤ ਹੀ ਕਰਨਾ ਚਾਹੀਦਾ ਹੈ। ਇਲਾਜ ਦੇ ਨਾਲ ਨਾਲ ਸਾਨੂੰ ਪਰਹੇਜ਼ ਵੀ ਬਹੁਤ ਜ਼ਰੂਰ ਕਰਨਾ ਚਾਹੀਦਾ ਹੈ। ਕਬਜ਼ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ। ਅੱਜ ਮੈਂ ਤੁਹਾਨੂੰ ਸਾਡੇ ਬਜ਼ੁਰਗਾਂ ਵੱਲੋਂ ਅਜਮਾਇਆ ਗਿਆ 50 ਸਾਲ ਪੁਰਾਣਾ ਇੱਕ ਅਜਿਹਾ ਨੁਸਖਾ ਦੱਸਾਂਗਾ ਜਿਸ ਦੇ ਖਾਣ ਨਾਲ ਧਾਂਤ ਪੈਣਾ ਬਿਲਕੁਲ ਹੀ ਠੀਕ ਹੋ ਜਾਵੇਗੀ। ਇਹ ਨੁਸਖਾ ਬਹੁਤ ਹੀ ਕਾਰਗਰ ਹੈ। ਨੁਸਖਾ ਨੋਟ ਕਰ ਲਓ। ਨੁਸਖਾ ਇਸ ਤਰ੍ਹਾਂ ਹੈ: ਕਿੱਕਰ ਗੂੰਦ 50 ਗ੍ਰਾਮ, ਕਤੀਰਾ ਗੂੰਦ 50 ਗ੍ਰਾਮ, ਫੁੱਲ ਗੁਲਾਬ 50 ਗ੍ਰਾਮ, ਮਿਸ਼ਰੀ 50 ਗ੍ਰਾਮ। ਇਹ ਸਾਰੀਆਂ ਚੀਜ਼ਾਂ ਸਾਨੂੰ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੀਆਂ। ਇਹਨਾਂ ਚੀਜ਼ਾਂ ਨੂੰ ਮਿਲਾ ਕੇ ਇੱਕ ਚਮਚ ਸਵੇਰੇ ਤੇ ਇੱਕ ਚਮਚ ਸ਼ਾਮ ਨੂੰ ਦੁੱਧ ਨਾਲ ਲਓ। ਕੁਛ ਹੀ ਦਿਨ ਖਾਣ ਨਾਲ ਵੀਰਜ ਗਾੜ੍ਹਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਧਾਂਤ ਹਟ ਜਾਂਦੀ ਹੈ। ਦੂਸਰਾ ਨੁਸਖਾ ਵੀ ਬਹੁਤ ਹੀ ਕਾਰਗਰ ਹੈ। ਨੁਸਖਾ ਉਸ ਤਰ੍ਹਾਂ ਨੋਟ ਕਰ ਲਓ, ਇਸ ਤਰ੍ਹਾਂ ਹੈ: ਕੌਂਚ ਬੀਜ 50 ਗ੍ਰਾਮ, ਤਾਲ ਮਖਾਣਾ 50 ਗ੍ਰਾਮ, ਮਿਸ਼ਰੀ 50 ਗ੍ਰਾਮ, ਇਹਨਾਂ ਚੀਜ਼ਾਂ ਨੂੰ ਮਿਲਾ ਕੇ ਖਾਣ ਨਾਲ ਵੀ ਵੀਰਜ ਗਾੜ੍ਹਾ ਹੋ ਜਾਂਦਾ ਹੈ ਤੇ ਧਾਂਤ ਪੈਣਾ ਹਟ ਜਾਂਦੀ ਹੈ। ਕਮਰ ਦਰਦ ਤੇ ਲੱਤਾਂ ਵਿੱਚ ਦਰਦ ਖਤਮ ਹੋ ਜਾਂਦੀ ਹੈ, ਸਰੀਰ ਤੰਦਰੁਸਤ ਹੋ ਜਾਂਦਾ ਹੈ। ਜੇਕਰ ਤੁਹਾਨੂੰ ਇਹ ਦਵਾਈ ਬਣਾਉਣ ਵਿੱਚ ਕੋਈ ਮੁਸ਼ਕਲ ਆਵੇ ਤਾਂ ਤੁਸੀਂ ਸਾਡੇ WhatsApp number ਤੇ ਫੋਨ ਕਰਕੇ ਜਾਂ ਮੈਸੇਜ ਕਰਕੇ ਦਵਾਈ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ।